ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਇਹਨਾਂ ਦੇ ਮੌਜੂਦਾ ਸਰਪ੍ਰਸਤ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਜੋ ਵੀ ਸੰਗਤਾਂ ਹੜ੍ਹ ਪੀੜਤ ਦੇ ਹਨ, ਉਹਨਾਂ ਵਾਸਤੇ ਦੁੱਧ, ਚਾਹ, ਗੱਫੇ, ਲੰਗਰ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਸਾਨੂੰ ਇਸ ਇਲਾਕੇ ਦਾ ਭੇਦ ਨਾ ਹੋਣ ਕਰਕੇ ਕਾਂਗਰਸੀ ਲੀਡਰ ਉਦੇਵੀਰ ਸਿੰਘ ਵੀ ਸਾਡੇ ਨਾਲ ਹਨ। ਜਿੱਥੇ ਜਿੱਥੇ ਸਾਨੂੰ ਸੰਗਤਾਂ ਨੂੰ ਦੱਸਦੇ ਹਨ ਕਿ ਇੱਥੇ ਪੱਕਾ ਹੋਇਆ ਰਾਸ਼ਨ ਨਹੀਂ ਪਹੁੰਚ ਸਕਦਾ, ਉੱਥੇ ਹੀ ਪ੍ਰਸ਼ਾਸਨ ਦੀ ਮਦਦ ਨਾਲ, ਇਹਨਾਂ ਦੀ ਮਦਦ ਦੇ ਨਾਲ ਸਾਰੇ ਘਰਾਂ ਭਰਾਵਾਂ ਦੇ ਵਿੱਚ ਜਾਇਆ ਜਾਂਦਾ। ਸੰਗਤ ਦੀ ਵੀ ਇਹੋ ਹੀ ਮੰਗ ਹੈ, ਸਾਨੂੰ ਪੱਕਾ ਹੋਇਆ ਭੋਜਨ ਦਿੱਤਾ ਜਾਵੇ। ਇਸ ਵਾਸਤੇ ਦੁੱਧ, ਬਿਸਕੁਟ ਜੋ ਵੀ ਸੰਗਤ ਨੂੰ ਪਹੁੰਚਾਇਆ ਜਾਂਦਾ, ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਉਹ ਵਿਦੇਸ਼ ਦੇ ਵਿੱਚ ਹੋਣ ਦੇ ਖਾਤਰ ਤਾਂ ਵੀ ਆਪਣੇ ਸੇਵਕਾਂ ਨੂੰ ਉਤਸ਼ਾਹ ਕਰਦੇ, ਜਿੱਥੇ ਜਿੱਥੇ ਸੰਗਤਾਂ ਨੂੰ ਕੁਛ ਵੀ ਸਮਾਨ ਚਾਹੀਦਾ ਵਾ ਉੱਥੇ ਹੀ ਪਹੁੰਚਾਇਆ ਜਾਵੇ। ਇਸੇ ਤਰ੍ਹਾਂ ਹੀ ਪਰਸੋਂ ਡੇਰਾ ਬਾਬਾ ਨਾਨਕ ਤੋਂ 8 ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਉਦਾਸੀਨ ਮਹਾਂਪੁਰਖ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੋਂ ਨਿੱਕੇ ਡੇਰਾ ਬਾਬਾ ਇਤਿਹਾਸਕ ਗੁਰਦੁਆਰਾ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਹਾਜ਼ਰ ਕੀਤੇ, ਸ਼੍ਰੋਮਣੀ ਕਮੇਟੀ ਨੂੰ ਪਹੁੰਚੇ। ਹੋਰ ਵੀ ਜੋ ਵੀ ਸੰਗਤਾਂ ਦੇ ਕਹਿਣ ਦੇ ਉੱਤੇ ਮਹਾਂਪੁਰਖ ਸੰਤ ਬਾਬਾ ਸੁੱਖਾ ਜੀ ਵੱਲੋਂ ਸਾਰੇ ਲੰਗਰ ਦੀ ਸੁਵਿਧਾ ਉੱਥੇ ਪਹੁੰਚਾਈ ਜਾਊਗੀ। ਕਿਸੇ ਵੀ ਤਰ੍ਹਾਂ ਦੇ ਲੰਗਰ ਦੀ ਲੋੜ ਆ, ਕਾਰ ਸੇਵਾ ਸਰਹਾਲੀ ਸਾਹਿਬ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਡੇਰੇ ਦਿਖ ਰਹੇ ਹੋਣੇ, ਇਹ ਤੇ ਸੰਤ ਬਾਬਾ ਤਾਰਾ ਸਿੰਘ ਜੀ ਹੋਰਾਂ ਦੀ ਸਰਹਾਲੀ ਸਾਹਿਬ ਤੋਂ ਸੰਗਤ ਆਈ ਸੀਗੀ ਤੇ ਉਹਨਾਂ ਦੀ ਫੌਜ ਆਈ ਤੇ ਉਹਨਾਂ ਨੇ ਬੇੜੀਆਂ ਲਿਆਏ ਤੇ ਲੰਗਰ ਲੂੰਗਰ ਲੈ ਕੇ ਗਏ। ਬਾਬਾ ਜੀ ਹੋਰੀ ਸਾਰੇ ਖੜੇ ਆ। ਇਹਨਾਂ ਦਾ ਧੰਨਵਾਦ ਪਹਿਲਾਂ ਕੀਤਾ ਕਿ ਜਿੱਥੇ ਸਰਕਾਰ ਨਹੀਂ ਪਹੁੰਚ ਸਕੀ ਉੱਥੇ ਚਲੋ ਸਾਨੂੰ ਨਾਲ ਲੈ ਗਏ ਕਿ ਚਲੋ ਵਿਖਾ ਲਓ ਸਾਨੂੰ ਕਿਹੜੇ ਕਿਹੜੇ ਪਿੰਡ ਨੇ। ਇਹਨਾਂ ਨੇ ਸੇਵਾ ਜਿਹੜੀ ਕੀਤੀ ਹੈ, ਲੋਕ ਵੀ ਬੜੇ ਖੁਸ਼ ਹੁੰਦੇ ਨੇ, ਲੋਕਾਂ 'ਚ ਖੁਸ਼ੀ ਵੀ ਜਾਂਦੀ ਹੈ ਕਿ ਜਿੱਥੇ ਸਥਾਨ ਇਹੋ ਜਿਹੇ ਬਣੇ ਨੇ ਉਹ ਆ ਕੇ ਸਾਡੀ ਅੱਜ ਮਦਦ ਕਰਨ ਆਏ ਨੇ। ਤੇ ਨਾਲ ਹੀ ਇੱਥੋਂ ਦੇ ਮੈਨੂੰ ਲੱਗਦਾ ਕੋਈ 80 ਕੁ ਪਿੰਡ ਹੋਣੇ ਨੇ। ਕਲਾਨੌਰ ਵਾਲੀ ਸਾਈਡ ਚਲੋ ਥੋੜੀ ਬਚ ਗਈ ਹੈ, ਪੈਲੀਆਂ ਉੱਧਰ ਬਚ ਗਈਆਂ, ਪਰ ਇੱਥੋਂ ਹਰੂਵਾਲ ਤੋਂ ਲੈ ਕੇ ਤੇ ਹਰਦੁਰਵਾਲ ਉਹ ਵਾਲਾ ਏਰੀਆ ਵੀ ਸਾਰਾ ਤੇ ਇਧਰੋਂ ਵੀ, ਤੇ ਆਹ ਦੋਵੇਂ ਪਾਸੇ, ਆਹ ਵਾਲੀ ਸੜਕ ਦੇ ਦੋਵੇਂ ਪਾਸੇ ਥਾਣੇ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਹੀ ਪੈਲੀਆਂ ਜਿਹੜੀਆਂ ਖਤਮ ਹੋ ਚੁੱਕੀਆਂ। ਪਰ ਜਿਹੜੇ ਲੋਕ ਨੇ ਜਿਹੜੇ ਬੈਠੇ ਉਹ ਪੂਰੀ ਚੜ੍ਹਦੀ ਕਲਾ 'ਚ ਬੈਠੇ ਹੁੰਦੇ, ਉਹਨਾਂ ਨੂੰ ਕੋਈ ਚੀਜ਼ ਦੀ ਅੰਦਰੋਂ ਟੈਨਸ਼ਨ ਨਹੀਂ ਹੁੰਦੀ। ਉਹ ਕਹਿੰਦੇ ਕਿ ਰੋਟੀ ਪਾਣੀ ਨਾ ਬਸ ਮੁੱਕੇ ਤੇ ਉੱਦਾਂ ਟੈਨਸ਼ਨ ਉਹਨਾਂ ਨੂੰ ਕੋਈ ਨਹੀਂ ਹੁੰਦੀ। ਹੁਣ ਚਲੋ 2-2 ਫੁੱਟ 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 ਡਾਊਨ ਗਿਆ ਪਾਣੀ ਥੋੜਾ, ਤੇ ਮੈਡੀਸਨ ਜਿਹੜੀ ਮੇਨਲੀ ਇਸ ਟਾਈਮ ਤੇ ਲੋੜ ਨਹੀਂ ਪੈਂਦੀ ਹੁੰਦੀ, ਉਹਦੀ ਲੋੜ ਪੈਣੀ ਹੈ ਜਦੋਂ ਪਾਣੀ ਬਿਲਕੁਲ ਖਤਮ ਹੋ ਜਾਂਦਾ ਤੇ ਉਦੋਂ ਜਿਹੜੀ ਬਿਮਾਰੀ ਦਾ ਪਤਾ ਲੱਗਦਾ ਹੁੰਦਾ ਕਿ ਕਿਹੜੀ ਬਿਮਾਰੀ ਇਸ ਟਾਈਮ ਤੇ, ਡੇਂਗੂ, ਮਲੇਰੀਆ, ਵਾਇਰਲ ਕੀ ਚੀਜ਼ ਹੋਣੀ, ਉਹ ਦਵਾਈਆਂ ਮੇਨਲੀ ਉਸ ਟਾਈਮ ਤੇ ਹੁੰਦੀਆਂ। ਉੱਦਾਂ ਬਿਮਾਰ ਜਿਹੜੇ ਰੂਟੀਨ 'ਚ ਥੋੜ੍ਹੇ ਬਹੁਤ ਬਿਮਾਰ ਹੋ ਰਹੇ ਨੇ, ਉਹਨਾਂ ਨੂੰ ਜਿਹੜੀਆਂ ਦਵਾਈਆਂ ਕੋਲੋਂ ਹੀ ਪਹੁੰਚਾ ਰਹੇ ਨੇ। ਚੋਂ 8-8 ਫੁੱਟ ਵੀ ਹੈ, ਕਦੋਂ ਫੁੱਟ ਵੀ ਆ ਜਾਂਦਾ, ਕਿਤੋਂ 10 ਫੁੱਟ 8 ਫੁੱਟ ਪੈਲੀਆਂ ਦੇ ਹਿਸਾਬ ਨਾਲ ਪਾਣੀ ਹੈ। ਪਰ ਜਿਹੜਾ ਪਿੰਡ 'ਚ ਖੜਾ ਪਾਣੀ, ਪਿੰਡ ਉੱਚੇ ਬਣੇ ਇੱਧਰ ਥੋੜ੍ਹੇ, ਤੇ ਉਹਨਾਂ 'ਚ ਹੈਗਾ 4-4 5-5 ਫੁੱਟ ਅਜੇ ਵੀ ਪਾਣੀ ਉੱਥੇ ਖੜਾ। ਡੰਗਰਾਂ ਵੱਲੋਂ ਤੇ ਅਜੇ ਨੁਕਸਾਨ ਠੀਕ ਹੈ, ਜੇ ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂ ਉਹਨਾਂ ਦਾ ਹੋ ਰਿਹਾ। ਬਸ ਅਪੀਲ ਵੀ ਕਰਦੇ ਹਾਂ ਕਿ ਜਿਹੜੇ ਲੋਕ ਹੁਣ ਸੇਵਾ ਕਰਨ ਆਉਣ ਤੇ ਉਹਨਾਂ ਨੂੰ ਆਹ ਅਪੀਲ ਹੈ ਕਿ ਡੰਗਰਾਂ ਵਾਸਤੇ ਜਿਹੜਾ ਤੂੜੀ ਤੇ ਚਾਰ ਹੁੰਦਾ ਜਿਹੜਾ ਉਹ ਲੈ ਕੇ ਆਉਣ, ਕਿਉਂਕਿ ਰਾਸ਼ਨ ਪਾਣੀ ਲੋਕਾਂ ਕੋਲ ਹੋ ਗਿਆ, ਥੋੜ੍ਹਾ ਬਹੁਤ ਪਾਣੀ ਦੀ ਜ਼ਰੂਰਤ ਥੋੜ੍ਹੀ ਥੋੜ੍ਹੀ ਪਈ ਜਾਊਗੀ, ਪਰ ਇਸ ਟਾਈਮ 'ਤੇ ਜਿਹੜਾ ਲੋਕਾਂ ਕੋਲ ਰਾਸ਼ਨ ਵੀ ਪੂਰਾ ਤੇ ਨਾਲ ਪੈਲੀਆਂ ਨੇ ਜਿਹੜੀਆਂ ਇੱਥੇ ਜਿੰਨੇ ਪਿੰਡਾਂ ਨੂੰ ਪਾਣੀ ਲੰਘਿਆ ਵੀ ਹੈ, ਭਾਵੇਂ ਪਾਣੀ ਥੱਲੇ ਵੀ ਹੋ ਗਿਆ, ਪਰ ਜਿੱਥੇ ਜਿੱਥੇ ਪਾਣੀ ਲੰਘਿਆ ਸੀਗਾ ਪਿਛਲੇ ਹਫ਼ਤੇ ਦੇ ਅੰਦਰ ਅੰਦਰ ਉਹ ਸਾਰੀ ਜਿਹੜੀ ਪੈਲੀ ਜਿਹੜੀ ਖਤਮ ਹੋ ਚੁੱਕੀ ਹੈ। ਇਹ ਤੇ ਉਦੋਂ ਹੀ ਪਤਾ ਲੱਗੂ ਜਦੋਂ ਪਾਣੀ ਥੱਲੇ ਜਾਊਗਾ, ਉਦੋਂ ਸਰਵੇ ਉਦੋਂ ਹੀ ਹੋਣੀ ਹੈ ਕਿ ਕਿਹੜੀ ਕਿਹੜੀ ਪੈਲੀ ਦਾ ਨੁਕਸਾਨ ਹੋਇਆ। ਪਰ ਇਹ ਹੈਗੀ ਹੈ ਕਿ ਭਾਵੇਂ ਮਹੀਨਾ ਵੱਧ ਲਾ ਲੈਣ ਸਰਵੇ ਕਰਨ 'ਤੇ, ਪਰ ਲੋਕਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ। ਗਰੀਬ ਲੋਕ ਨੇ, ਇਹ ਬੈਕਵਰਡ ਏਰੀਆ ਪੈ ਜਾਂਦਾ। ਸਾਡੇ ਪਿੰਡ ਵਾਲੀ ਪੈਲੀ ਨੂੰ ਸਾਨੂੰ ਤੇ ਮਾਰ ਨਹੀਂ ਪਈ ਅਜੇ, ਪਰ ਜਿਹੜੇ ਲੋਕ ਇੱਧਰ ਰਹਿੰਦੇ ਨੇ ਉਹਨਾਂ ਨੂੰ ਬੜੀ ਮਾਰ ਹੈ, ਉਹਨਾਂ ਦਾ ਨੁਕਸਾਨ ਹੁੰਦਾ। ਤੇ ਆਪਾਂ ਐਵੇਂ ਪਹਿਲਾਂ ਕਿਸਾਨ ਮਰਿਆ ਪਿਆ, ਜਿਹੜਾ ਮੇਨ ਨੁਕਸਾਨ ਇੱਥੇ ਸਾਰਾ ਹੋਇਆ ਜੱਟਾਂ ਦਾ ਹੀ ਹੋਇਆ, ਹੋਰ ਕਿਸੇ ਦਾ ਨੁਕਸਾਨ ਨਹੀਂ ਗਾ ਇੱਥੇ ਹੋਇਆ, ਤੇ ਉਹਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਤੇ ਅੰਦਰ ਤੇ ਮੰਗ ਤੇ ਉਹਨਾਂ ਦੀ ਦਿਲੋਂ ਤੇ ਜਿਹੜੀ ਹੁੰਦੀ ਉਹ ਆਹੀ ਹੁੰਦੀ ਕਿ ਇੰਨਾ ਨੁਕਸਾਨ ਹੋ ਗਿਆ ਤੇ ਕੱਲ੍ਹ ਨੂੰ ਕੀ ਕੁਛ ਮਿਲੂਗਾ। ਮਤਲਬ ਭਾਵੇਂ ਇੰਨਾ ਇੰਨਾ ਪਾਣੀ ਚੜ੍ਹਿਆ ਹੋਵੇ, ਸਿਰ ਤੋਂ ਉੱਪਰ ਪਹਿਲੇ ਫਲੋਰ ਤੱਕ ਪਾਣੀ ਪਹੁੰਚ ਗਿਆ ਹੋਵੇ, ਤੇ ਫਿਰ ਵੀ ਲੋਕਾਂ ਨੂੰ ਆਹੀ ਹੁੰਦਾ ਕਿ ਕੱਲ੍ਹ ਨੂੰ ਜਿਹੜੀ ਫਸਲ ਹੈ ਕਿ ਉਹਦਾ ਮੁਆਵਜ਼ਾ ਹੀ ਕਿੰਨਾ ਕੁ ਮਿਲਣਾ ਕਿ ਨਹੀਂ, ਕਿ ਲੋਕਾਂ ਨੇ 70-70 ਹਜ਼ਾਰ 'ਤੇ ਲੈ ਲਈ ਬੋਲੀਆਂ ਲਾ ਲਾ ਜ਼ਮੀਨਾਂ 'ਤੇ। ਹੁਣ ਜਦੋਂ ਮੁਆਵਜ਼ੇ ਦਾ ਟਾਈਮ ਆਉਂਦਾ ਤੇ ਉਦੋਂ 6500 ਤੇ 7000 ਮਿਲਦਾ, ਉਹ ਚੀਜ਼ ਤੋਂ ਪਿੱਛੇ ਚੱਲ ਜਾਂਦੀ ਜਦੋਂ ਇਹੋ ਜਿਹਾ ਹੜ੍ਹ ਆਵੇ ਵੱਡਾ। ਉਹ ਟਾਈਮ ਜਦੋਂ 88 ਦੇ ਟਾਈਮ 'ਤੇ ਲੋਕੀ ਦੱਸਦੇ ਨੇ ਕਿ ਜਦੋਂ 88 ਦੇ ਟਾਈਮ 'ਤੇ ਹੜ੍ਹ ਆਇਆ ਸੀਗਾ ਕਿ ਉਦੋਂ ਪੰਜਾਬ ਦੇ ਬਰਾਬਰ ਹੋਈਦਾ ਸੀ ਇਹ ਹਲਕਾ, ਤੇ ਕਹਿੰਦੇ ਜਦੋਂ ਹੜ੍ਹ ਆਇਆ ਤੇ ਕਹਿੰਦੇ ਉਦੋਂ 10-10 ਸਾਲ ਪਿੱਛੇ ਚਲੇ ਗਏ ਅਸੀਂ। ਬਾਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਇਹਨਾਂ ਦੇ ਮੌਜੂਦਾ ਸਰਪ੍ਰਸਤ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਜੋ ਵੀ ਸੰਗਤਾਂ ਹੜ੍ਹ ਪੀੜਤ ਦੇ ਹਨ ਉਹਨਾਂ ਵਾਸਤੇ ਦੁੱਧ, ਚਾਹ, ਗੱਫੇ, ਲੰਗਰ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਸਾਨੂੰ ਇਸ ਇਲਾਕੇ ਦਾ ਭੇਦ ਨਾ ਹੋਣ ਕਰਕੇ ਕਾਂਗਰਸੀ ਲੀਡਰ ਉਦੇਵੀਰ ਸਿੰਘ ਵੀ ਸਾਡੇ ਨਾਲ ਹਨ। ਜਿੱਥੇ ਜਿੱਥੇ ਸਾਨੂੰ ਸੰਗਤਾਂ ਨੂੰ ਦੱਸਦੇ ਹਨ ਕਿ ਇੱਥੇ ਪੱਕਾ ਹੋਇਆ ਰਾਸ਼ਨ ਨਹੀਂ ਪਹੁੰਚ ਸਕਦਾ, ਉੱਥੇ ਹੀ ਪ੍ਰਸ਼ਾਸਨ ਦੀ ਮਦਦ ਨਾਲ, ਇਹਨਾਂ ਦੀ ਮਦਦ ਦੇ ਨਾਲ ਸਾਰੇ ਘਰਾਂ ਭਰਾਵਾਂ ਦੇ ਵਿੱਚ ਚ ਜਾਂਦਾ। ਸੰਗਤ ਦੀ ਵੀ ਇਹੋ ਹੀ ਮੰਗ ਹੈ, ਸਾਨੂੰ ਪੱਕਾ ਹੋਇਆ ਭੋਜਨ ਦਿੱਤਾ ਜਾਵੇ। ਇਸ ਵਾਸਤੇ ਦੁੱਧ, ਬਿਸਕੁਟ ਜੋ ਵੀ ਸੰਗਤ ਨੂੰ ਪਹੁੰਚਾਇਆ ਜਾਂਦਾ, ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਉਹ ਵਿਦੇਸ਼ ਦੇ ਵਿੱਚ ਹੋਣ ਦੇ ਖਾਤਰ ਤਾਂ ਵੀ ਆਪਣੇ ਸੇਵਕਾਂ ਨੂੰ ਉਤਸ਼ਾਹ ਕਰਦੇ, ਜਿੱਥੇ ਜਿੱਥੇ ਸੰਗਤਾਂ ਨੂੰ ਕੁਛ ਵੀ ਸਮਾਨ ਚਾਹੀਦਾ ਵਾ ਉੱਥੇ ਹੀ ਪਹੁੰਚਾਇਆ ਜਾਵੇ। ਇਸੇ ਤਰ੍ਹਾਂ ਹੀ ਪਰਸੋਂ ਡੇਰਾ ਬਾਬਾ ਨਾਨਕ ਤੋਂ 8 ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਉਦਾਸੀਨ ਮਹਾਂਪੁਰਖ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੋਂ ਨਿੱਕੇ ਡੇਰਾ ਬਾਬਾ ਇਤਿਹਾਸਕ ਗੁਰਦੁਆਰਾ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਹਾਜ਼ਰ ਕੀਤੇ ਸ਼੍ਰੋਮਣੀ ਕਮੇਟੀ ਨੂੰ ਪਹੁੰਚੇ। ਹੋਰ ਵੀ ਜੋ ਵੀ ਸੰਗਤਾਂ ਦੇ ਕਹਿਣ ਦੇ ਉੱਤੇ ਮਹਾਂਪੁਰਖ ਸੰਤ ਬਾਬਾ ਸੁੱਖਾ ਜੀ ਵੱਲੋਂ ਸਾਰੇ ਲੰਗਰ ਦੀ ਸੁਵਿਧਾ ਉੱਥੇ ਪਹੁੰਚਾਈ ਜਾਊਗੀ। ਕਿਸੇ ਵੀ ਤਰ੍ਹਾਂ ਦੇ ਲੰਗਰ ਦੀ ਲੋੜ ਆ, ਕਾਰ ਸੇਵਾ ਸਰਹਾਲੀ ਸਾਹਿਬ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਡੇਰੇ ਦਿਖ ਰਹੇ ਹੋਣੇ, ਇਹ ਤੇ ਸੰਤ ਬਾਬਾ ਤਾਰਾ ਸਿੰਘ ਜੀ ਹੋਰਾਂ ਦੀ ਸਰਹਾਲੀ ਸਾਹਿਬ ਤੋਂ ਸੰਗਤ ਆਈ ਸੀਗੀ ਤੇ ਉਹਨਾਂ ਦੀ ਫੌਜ ਆਈ ਤੇ ਉਹਨਾਂ ਨੇ ਬੇੜੀਆਂ ਲਿਆਏ ਤੇ ਲੰਗਰ ਲੂੰਗਰ ਲੈ ਕੇ ਗਏ। ਬਾਬਾ ਜੀ ਹੋਰੀ ਸਾਰੇ ਖੜੇ ਆ। ਇਹਨਾਂ ਦਾ ਧੰਨਵਾਦ ਪਹਿਲਾਂ ਕੀਤਾ ਕਿ ਜਿੱਥੇ ਸਰਕਾਰ ਨਹੀਂ ਪਹੁੰਚ ਸਕੀ ਉੱਥੇ ਚਲੋ ਸਾਨੂੰ ਨਾਲ ਲੈ ਗਏ ਕਿ ਚਲੋ ਵਿਖਾ ਲਓ ਸਾਨੂੰ ਕਿਹੜੇ ਕਿਹੜੇ ਪਿੰਡ ਨੇ। ਇਹਨਾਂ ਨੇ ਸੇਵਾ ਜਿਹੜੀ ਕੀਤੀ ਹੈ, ਲੋਕ ਵੀ ਬੜੇ ਖੁਸ਼ ਹੁੰਦੇ ਨੇ, ਲੋਕਾਂ 'ਚ ਖੁਸ਼ੀ ਵੀ ਜਾਂਦੀ ਹੈ ਕਿ ਜਿੱਥੇ ਸਥਾਨ ਇਹੋ ਜਿਹੇ ਬਣੇ ਨੇ ਉਹ ਆ ਕੇ ਸਾਡੀ ਅੱਜ ਮਦਦ ਕਰਨ ਆਏ ਨੇ। ਤੇ ਨਾਲ ਹੀ ਇੱਥੋਂ ਦੇ ਮੈਨੂੰ ਲੱਗਦਾ ਕੋਈ 80 ਕੁ ਪਿੰਡ ਹੋਣੇ ਨੇ, ਕਲਾਨੌਰ ਵਾਲੀ ਸਾਈਡ ਚਲੋ ਥੋੜ੍ਹੀ ਬਚ ਗਈ ਹੈ, ਪੈਲੀਆਂ ਉੱਧਰ ਬਚ ਗਈਆਂ, ਪਰ ਇੱਥੋਂ ਹਰੂਵਾਲ ਤੋਂ ਲੈ ਕੇ ਤੇ ਹਰਦੁਰਵਾਲ ਉਹ ਵਾਲਾ ਏਰੀਆ ਵੀ ਸਾਰਾ ਤੇ ਇੱਧਰੋਂ ਵੀ, ਤੇ ਆਹ ਦੋਵੇਂ ਪਾਸੇ, ਆਹ ਵਾਲੀ ਸੜਕ ਦੇ ਦੋਵੇਂ ਪਾਸੇ ਥਾਣੇ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਹੀ ਪੈਲੀਆਂ ਜਿਹੜੀਆਂ ਖਤਮ ਹੋ ਚੁੱਕੀਆਂ। ਪਰ ਜਿਹੜੇ ਲੋਕ ਨੇ ਜਿਹੜੇ ਬੈਠੇ ਉਹ ਪੂਰੀ ਚੜ੍ਹਦੀ ਕਲਾ 'ਚ ਬੈਠੇ ਹੁੰਦੇ, ਉਹਨਾਂ ਨੂੰ ਕੋਈ ਚੀਜ਼ ਦੀ ਅੰਦਰੋਂ ਟੈਨਸ਼ਨ ਨਹੀਂ ਹੁੰਦੀ। ਉਹ ਕਹਿੰਦੇ ਕਿ ਰੋਟੀ ਪਾਣੀ ਨਾ ਬਸ ਮੁੱਕੇ ਤੇ ਉੱਦਾਂ ਟੈਨਸ਼ਨ ਉਹਨਾਂ ਨੂੰ ਕੋਈ ਨਹੀਂ ਹੁੰਦੀ। ਹੁਣ ਚਲੋ 2-2 ਫੁੱਟ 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 ਡਾਊਨ ਗਿਆ ਪਾਣੀ ਥੋੜ੍ਹਾ, ਤੇ ਮੈਡੀਸਨ ਜਿਹੜੀ ਮੇਨਲੀ ਇਸ ਟਾਈਮ ਤੇ ਲੋੜ ਨਹੀਂ ਪੈਂਦੀ ਹੁੰਦੀ, ਉਹਦੀ ਲੋੜ ਪੈਣੀ ਹੈ ਜਦੋਂ ਪਾਣੀ ਬਿਲਕੁਲ ਖਤਮ ਹੋ ਜਾਂਦਾ ਤੇ ਉਦੋਂ ਜਿਹੜੀ ਬਿਮਾਰੀ ਦਾ ਪਤਾ ਲੱਗਦਾ ਹੁੰਦਾ ਕਿ ਕਿਹੜੀ ਬਿਮਾਰੀ ਇਸ ਟਾਈਮ ਤੇ, ਡੇਂਗੂ, ਮਲੇਰੀਆ, ਵਾਇਰਲ ਕੀ ਚੀਜ਼ ਹੋਣੀ, ਉਹ ਦਵਾਈਆਂ ਮੇਨਲੀ ਉਸ ਟਾਈਮ ਤੇ ਹੁੰਦੀਆਂ। ਉੱਦਾਂ ਬਿਮਾਰ ਜਿਹੜੇ ਰੂਟੀਨ 'ਚ ਥੋੜ੍ਹੇ ਬਹੁਤ ਬਿਮਾਰ ਹੋ ਰਹੇ ਨੇ, ਉਹਨਾਂ ਨੂੰ ਜਿਹੜੀਆਂ ਦਵਾਈਆਂ ਕੋਲੋਂ ਹੀ ਪਹੁੰਚਾ ਰਹੇ ਨੇ। ਚੋਂ 8-8 ਫੁੱਟ ਵੀ ਹੈ, ਕਦੋਂ ਫੁੱਟ ਵੀ ਆ ਜਾਂਦਾ, ਕਿਤੋਂ 10 ਫੁੱਟ 8 ਫੁੱਟ ਪੈਲੀਆਂ ਦੇ ਹਿਸਾਬ ਨਾਲ ਪਾਣੀ ਹੈ। ਪਰ ਜਿਹੜਾ ਪਿੰਡ 'ਚ ਖੜ੍ਹਾ ਪਾਣੀ, ਪਿੰਡ ਉੱਚੇ ਬਣੇ ਇੱਧਰ ਥੋੜ੍ਹੇ, ਤੇ ਉਹਨਾਂ 'ਚ ਹੈਗਾ 4-4 5-5 ਫੁੱਟ ਅਜੇ ਵੀ ਪਾਣੀ ਉੱਥੇ ਖੜ੍ਹਾ। ਡੰਗਰਾਂ ਵੱਲੋਂ ਤੇ ਅਜੇ ਨੁਕਸਾਨ ਠੀਕ ਹੈ, ਜੇ ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂ ਉਹਨਾਂ ਦਾ ਹੋ ਰਿਹਾ। ਬਸ ਅਪੀਲ ਵੀ ਕਰਦੇ ਹਾਂ ਕਿ ਜਿਹੜੇ ਲੋਕ ਹੁਣ ਸੇਵਾ ਕਰਨ ਆਉਣ ਤੇ ਉਹਨਾਂ ਨੂੰ ਆਹ ਅਪੀਲ ਹੈ ਕਿ ਡੰਗਰਾਂ ਵਾਸਤੇ ਜਿਹੜਾ ਤੂੜੀ ਤੇ ਅਚਾਰ ਹੁੰਦਾ ਜਿਹੜਾ ਉਹ ਲੈ ਕੇ ਆਉਣ, ਕਿਉਂਕਿ ਰਾਸ਼ਨ ਪਾਣੀ ਲੋਕਾਂ ਕੋਲ ਹੋ ਗਿਆ, ਥੋੜ੍ਹਾ ਬਹੁਤ ਪਾਣੀ ਦੀ ਜ਼ਰੂਰਤ ਥੋੜ੍ਹੀ ਥੋੜ੍ਹੀ ਪਈ ਜਾਊਗੀ, ਪਰ ਇਸ ਟਾਈਮ 'ਤੇ ਜਿਹੜਾ ਲੋਕਾਂ ਕੋਲ ਰਾਸ਼ਨ ਵੀ ਪੂਰਾ ਤੇ ਨਾਲ ਪੈਲੀਆਂ ਨੇ ਜਿਹੜੀਆਂ ਇੱਥੇ ਜਿੰਨੇ ਪਿੰਡਾਂ ਨੂੰ ਪਾਣੀ ਲੰਘਿਆ ਵੀ ਹੈ, ਭਾਵੇਂ ਪਾਣੀ ਥੱਲੇ ਵੀ ਹੋ ਗਿਆ, ਪਰ ਜਿੱਥੇ ਜਿੱਥੇ ਪਾਣੀ ਲੰਘਿਆ ਸੀਗਾ ਪਿਛਲੇ ਹਫਤੇ ਦੇ ਅੰਦਰ ਅੰਦਰ ਉਹ ਸਾਰੀ ਜਿਹੜੀ ਪੈਲੀ ਜਿਹੜੀ ਖਤਮ ਹੋ ਚੁੱਕੀ ਹੈ। ਇਹ ਤੇ ਉਦੋਂ ਹੀ ਪਤਾ ਲੱਗੂ ਜਦੋਂ ਪਾਣੀ ਥੱਲੇ ਜਾਊਗਾ, ਉਦੋਂ ਸਰਵੇ ਉਦੋਂ ਹੀ ਹੋਣੀ ਹੈ ਕਿ ਕਿਹੜੀ ਕਿਹੜੀ ਪੈਲੀ ਦਾ ਨੁਕਸਾਨ ਹੋਇਆ। ਪਰ ਇਹ ਹੈਗੀ ਹੈ ਕਿ ਭਾਵੇਂ ਮਹੀਨਾ ਵੱਧ ਲਾ ਲੈਣ ਸਰਵੇ ਕਰਨ ਤੇ, ਪਰ ਲੋਕਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ। ਗਰੀਬ ਲੋਕ ਨੇ, ਇਹ ਬੈਕਵਰਡ ਏਰੀਆ ਪੈ ਜਾਂਦਾ, ਸਾਡੇ ਪਿੰਡ ਵਾਲੀ ਪੈਲੀ ਨੂੰ ਸਾਨੂੰ ਤੇ ਮਾਰ ਨਹੀਂ ਪਈ ਅਜੇ, ਪਰ ਜਿਹੜੇ ਲੋਕ ਇੱਧਰ ਰਹਿੰਦੇ ਨੇ ਉਹਨਾਂ ਨੂੰ ਬੜੀ ਮਾਰ ਹੈ, ਉਹਨਾਂ ਦਾ ਨੁਕਸਾਨ ਹੁੰਦਾ। ਤੇ ਆਪਾਂ ਐਵੇਂ ਪਹਿਲਾਂ ਕਿਸਾਨ ਮਰਿਆ ਪਿਆ, ਜਿਹੜਾ ਮੇਨ ਨੁਕਸਾਨ ਇੱਥੇ ਸਾਰਾ ਹੋਇਆ ਜੱਟਾਂ ਦਾ ਹੀ ਹੋਇਆ, ਹੋਰ ਕਿਸੇ ਦਾ ਨੁਕਸਾਨ ਨਹੀਂ ਗਾ ਇੱਥੇ ਹੋਇਆ, ਤੇ ਉਹਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਗਿਆ।
ਤੁਸੀਂ
ਤੇ ਅੰਦਰ ਤੇ ਮੰਗ ਤੇ ਉਹਨਾਂ ਦੀ ਦਿਲੋਂ ਤੇ ਜਿਹੜੀ ਹੁੰਦੀ ਉਹ ਆਹੀ ਹੁੰਦੀ ਕਿ ਇੰਨਾ ਨੁਕਸਾਨ ਹੋ ਗਿਆ ਤੇ ਕੱਲ ਨੂੰ ਕੀ ਕੁਝ ਮਿਲੂਗਾ। ਮਤਲਬ ਭਾਵੇਂ ਇੰਨਾ ਇੰਨਾ ਪਾਣੀ ਚੜਿਆ ਹੋਵੇ, ਸਿਰ ਤੋਂ ਉੱਪਰ ਪਹਿਲੇ ਫਲੋਰ ਤੱਕ ਪਾਣੀ ਪਹੁੰਚ ਗਿਆ ਹੋਵੇ, ਤੇ ਫਿਰ ਵੀ ਲੋਕਾਂ ਨੂੰ ਆਹੀ ਹੁੰਦਾ ਕਿ ਕੱਲ ਨੂੰ ਜਿਹੜੀ ਫਸਲ ਹੈ ਕਿ ਉਹਦਾ ਮੁਆਵਜ਼ਾ ਹੀ ਕਿੰਨਾ ਕੁ ਮਿਲਣਾ ਕਿ ਨਹੀਂ, ਕਿ ਲੋਕਾਂ ਨੇ 70-70 ਹਜ਼ਾਰ ਤੇ ਲੈ ਲਈ ਬੋਲੀਆਂ ਲਾ ਲਾ ਜ਼ਮੀਨਾਂ ਤੇ। ਹੁਣ ਜਦੋਂ ਮੁਆਵਜ਼ੇ ਦਾ ਟਾਈਮ ਆਉਂਦਾ ਤੇ ਉਦੋਂ 6500 ਤੇ 7000 ਮਿਲਦਾ, ਉਹ ਚੀਜ਼ ਤੋਂ ਪਿੱਛੇ ਚੱਲ ਜਾਂਦੀ ਜਦੋਂ ਇਹੋ ਜਿਹਾ ਹੜ੍ਹ ਆਵੇ ਵੱਡਾ। ਉਹ ਟਾਈਮ ਜਦੋਂ 88 ਦੇ ਟਾਈਮ ਤੇ ਲੋਕੀ ਦੱਸਦੇ ਨੇ ਕਿ ਜਦੋਂ 88 ਦੇ ਟਾਈਮ ਤੇ ਹੜ੍ਹ ਆਇਆ ਸੀਗਾ ਕਿ ਉਦੋਂ ਪੰਜਾਬ ਦੇ ਬਰਾਬਰ ਹੋਈਦਾ ਸੀ ਇਹ ਹਲਕਾ, ਤੇ ਕਹਿੰਦੇ ਜਦੋਂ ਹੜ੍ਹ ਆਇਆ ਤੇ ਕਹਿੰਦੇ ਉਦੋਂ 10-10 ਸਾਲ ਪਿੱਛੇ ਚਲੇ ਗਏ ਅਸੀਂ ਬਾਕੀ।